ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਿੰਡ ਖੜ੍ਹੇ ਹਾਂ ਜੀ, ਦਾਨ ਸਿੰਘ ਵਾਲਾ ਪਿੰਡ, ਜ਼ਿਲ੍ਹਾ ਬਠਿੰਡਾ। ਦਾਨ ਸਿੰਘ ਵਾਲਾ ਪਿੰਡ ਬੜਾ ਇੱਕ ਇਤਿਹਾਸਕ ਪਿੰਡ ਆ, ਜਿਹੜੀ ਮਾਲਵੇ ਦੇ ਵਿੱਚ ਸਿੱਖੀ ਦੀ ਜਿਹੜੀ ਗੱਲ ਕਰੀਏ, ਦਾਨ ਸਿੰਘ ਵਾਲੇ ਪਿੰਡ ਦੀ ਬਹੁਤ ਵੱਡੀ ਕੁਰਬਾਨੀ ਆ। ਤੇ ਇਹ ਮਾਲਵੇ ਦੀ ਸਿੱਖੀ ਫਿਰ ਦੱਸਦੇ ਆ ਵੀ ਬਾਬਾ ਦਾਨ ਸਿੰਘ ਜੀ ਦੇ ਹਿੱਸੇ ਆਈ ਤੇ ਇੱਥੇ ਆ ਕੇ ਅੰਮ੍ਰਿਤ ਛਕਿਆ। ਤੇ ਅੱਜ ਉਸ ਨਗਰ ਦੇ ਵਿੱਚ ਖੜ੍ਹੇ ਆ, ਇਤਿਹਾਸਕ ਨਗਰ ਦੇ ਵਿੱਚ, ਜਿੱਥੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਇਸ ਨਗਰ ਦੇ ਵੱਡ ਵਡੇਰਿਆਂ ਨੇ ਦਿੱਤੀਆਂ ਹੋਣਗੀਆਂ, ਕਿਉਂਕਿ ਬਾਬਾ ਦਾਨ ਸਿੰਘ ਜੀ ਦੇ ਨਾਲ ਇਸ ਇਲਾਕੇ ਦੇ ਹੀ ਸਿੰਘ ਸੀਗੇ, ਜਿਨ੍ਹਾਂ ਨੇ ਬਾਅਦ ਚ ਇੱਥੇ ਆ ਕੇ ਘਰ ਪਰਿਵਾਰ ਵਸਾਏ, ਆਪਣੇ ਅੱਗੋਂ ਦੀ ਅੱਗੇ ਉਹਨਾਂ ਦੀਆਂ ਕੁਲਾਂ ਹੀ ਤੁਰੀਆਂ ਆਉਂਦੀਆਂ ਵਾ। ਤੇ ਅੱਜ ਇਸ ਘਰ ਦੇ ਵਿੱਚ ਗੁਰਚਰਨ ਸਿੰਘ ਬਰਾੜ ਬਾਪੂ ਜੀ ਨੇ, ਤਿੰਨ ਭਰਾ ਸੀ, ਤਿੰਨੇ ਹੀ ਛੜੇ ਸੀ, ਵਿਆਹ ਨਹੀਂ ਸੀ, ਚਾਰ ਭਰਾ, ਚਾਰਾਂ ਨੇ ਵਿਆਹ ਨਹੀਂ ਕਰਾਏ ਸੀ। ਦੀ ਹਾਲਤ ਦੇਖੋ, ਕੋਈ ਚੌਂਕਾ ਚੁੱਲ੍ਹਾ ਨਹੀਂ, ਕੋਈ ਭਾਂਡਾ ਟੀਂਡਾ ਨਹੀਂ, ਕੋਈ ਇੱਥੇ ਕੌਲੀ ਗਲਾਸ, ਕੋਈ ਥਾਲੀ ਨਹੀਂ, ਕੋਈ ਰਜਾਈ ਬਿਸਤਰਾ ਨਹੀਂ। ਆ ਮੰਜਾ ਪਿਆ, ਆਹ ਇੱਕ ਪੱਖੀ ਪਈ ਆ, ਕੁਛ ਆ ਚੌਂਕੇ ਚੁੱਲ੍ਹੇ ਦਾ ਓਟਾ ਜਿਹਾ ਕੀਤਾ ਹੋਇਆ, ਇਹਦੇ ਵਿੱਚ ਕੋਈ ਚੁੱਲ੍ਹਾ ਨਹੀਂ। ਤੇ ਇਹ ਕਮਰਾ ਵਾ, ਇਹਨੂੰ ਕੋਈ ਦਰਵਾਜ਼ਾ ਨਹੀਂ, ਨਿੱਕਾ ਦਰਵਾਜ਼ਾ ਸਿਉਂਖ ਦਾ ਖਾਧਾ ਖੜ੍ਹਾ ਸਾਈਡ ਤੇ। ਇੱਥੇ ਅੱਗੇ ਅੰਦਰ ਆ ਜਾਈਏ ਜੇ ਤੇ ਉੱਤੇ ਚਾਦਰਾਂ ਪਾਈਆਂ ਹੋਈਆਂ ਸੀਮੈਂਟ ਦੀਆਂ। ਸਰਦੀਆਂ ਤੇ ਗਰਮੀਆਂ ਕਿੱਦਾਂ ਨਿਕਲਦੀਆਂ ਹੋਣਗੀਆਂ ਇਸ ਬਜ਼ੁਰਗ ਦੀਆਂ ਇਸ ਕਮਰੇ ਦੇ ਵਿੱਚ, ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ, ਮਹਿਸੂਸ ਵੀ ਨਹੀਂ ਕਰ ਸਕਦੇ ਵੀ ਇਸ ਬਜ਼ੁਰਗ ਨੇ ਆਪਣੇ ਜੀਵਨ ਨੂੰ ਕਿੱਦਾਂ ਬਤੀਤ ਕੀਤਾ। ਪਰ ਅੱਜ ਅਪਾਹਜ ਅਵਸਥਾ ਦੇ ਵਿੱਚ ਬਾਪੂ ਇੱਥੇ ਪਿਆ, ਨਾ ਚੱਲ ਸਕਦਾ, ਨਾ ਫਿਰ ਸਕਦਾ। ਪਹਿਲਾਂ ਇਹ ਵਾਕਰ ਦੇ ਨਾਲ ਚੱਲਦੇ ਫਿਰਦੇ ਸੀ ਥੋੜ੍ਹਾ ਬਹੁਤਾ, ਤੇ ਹੁਣ ਨਗਰ ਵਾਲੇ ਦੱਸਦੇ ਨੇ ਵੀ ਹੁਣ ਕਈ ਦਿਨਾਂ ਤੋਂ ਚੱਲਣ ਫਿਰਨ ਤੋਂ ਵੀ ਅਪਾਹਜ ਹੋ ਗਏ। ਆਹ ਵਾਕਰ ਜਿਹੜੀ ਤਾਰਾਂ ਨਾਲ ਬੰਨ੍ਹ ਕੇ ਜੋੜੀ ਹੋਈ ਸੀ, ਉਹਦੇ ਨਾਲ ਆਪਣਾ ਸਰੀਰ ਲਈ ਫਿਰਦਾ ਸੀ ਮਾੜਾ ਮੋਟਾ ਬਾਪੂ। ਬਾਪੂ ਜੀ, ਬਰਾੜ ਸਾਹਿਬ, ਓ ਬਰਾੜ ਸਾਹਿਬ, ਉੱਠੋ ਮਹਾਰਾਜ, ਉੱਠੋ ਬਾਪੂ। ਦੇਖੋ, ਨੰਗਾ ਹੀ ਪੈਰ ਪਿਆ, ਰਾਤ ਦਾ ਠਰਿਆ ਪਿਆ ਪੈਰ, ਠੰਡਾ ਹੋਇਆ ਪਿਆ ਪੈਰ ਜਮਾਂ, ਬਰਫ਼ 'ਚ ਲੱਗਿਆ ਪਿਆ ਪੈਰ ਬਾਪੂ ਦਾ।
ਸਤਿ ਸ਼੍ਰੀ ਅਕਾਲ ਬਾਈ। ਆਪਣੇ ਨਾਲ ਹੀ ਸਾਡਾ ਭਾਈ ਗੁਰਚਰਨ।
ਸਤਿ ਸ਼੍ਰੀ ਅਕਾਲ। ਹਾਂਜੀ ਬਾਈ, ਤੁਹਾਡੇ ਨਾਲ ਗੱਲ ਹੋਈ ਸੀ?
ਹਾਂਜੀ।
ਤੁਸੀਂ ਵੀਡੀਓ ਭੇਜੀ ਸੀ ਬਾਈ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਕੀ ਨਾਂ ਤੁਹਾਡਾ?
ਰਾਜਵਿੰਦਰ।
ਰਾਜਵਿੰਦਰ। ਰਾਜਵਿੰਦਰ ਬਾਈ, ਸ਼ੁਕਰੀਆ ਤੁਹਾਡਾ ਪਹਿਲਾਂ ਤਾਂ ਵੀ ਤੁਸੀਂ ਸਾਨੂੰ ਬਾਪੂ ਬਾਰੇ ਜਾਣਕਾਰੀ ਦਿੱਤੀ। ਬਾਪੂ ਦਾ ਨਾਂ ਗੁਰਚਰਨ ਸਿੰਘ?
ਹਾਂਜੀ ਹਾਂਜੀ।
ਗੁਰਚਰਨ ਸਿੰਘ ਬਰਾੜ ਹੈ ਨਾ?
ਹਾਂਜੀ।
ਇਕੱਲੇ ਹੀ ਰਹਿ ਗਏ, ਕਹਿੰਦੇ ਚਾਰ ਭਰਾ ਸੀ, ਤਿੰਨ ਪੂਰੇ ਹੋ ਗਏ।
ਹਾਂਜੀ ਹਾਂਜੀ। ਪਹਿਲਾਂ ਇਹ ਆਪਣੇ ਖੜੇ ਤਾਏ ਹੋਰੀ ਇਹ ਰੋਟੀ ਦਿੰਦੇ ਰਹੇ।
ਨਹੀਂ, ਇਹ ਜਦੋਂ ਤੁਰੇ ਫਿਰਦੇ ਸੀ ਨਾ ਜੀ, ਮੰਨ ਲਓ ਸਾਰੇ ਘਰਾਂ 'ਚ ਤੁਰੇ ਫਿਰਦੇ, ਰੋਟੀ ਚਾਹ ਤੋਂ ਕੋਈ ਜਵਾਬ ਨਹੀਂ ਦਿੰਦਾ ਜੀ।
ਆਪਦਾ ਚੱਲੀ ਜਾਂਦਾ ਹੈ।
ਪਿੱਛੇ ਇਹ ਵੀ ਕਿਰਾ ਸੱਟ ਵੱਜ ਗਈ ਸੀ, ਉਦੋਂ ਵੀ ਇੱਥੇ ਬੈਠੇ ਨੂੰ ਮੰਨ ਲਓ ਕਿਤੇ ਕੋਈ ਰੋਟੀ ਦੇ ਗਿਆ, ਕੋਈ ਚਾਹ ਦੇ ਗਿਆ, ਸਾਰੇ ਦੇ ਦਿੰਦੇ ਸੀਗੇ।
ਉਦੋਂ ਵੀ
ਰੋਟੀ ਪਾਣੀ ਤਾਂ ਮਿਲਦਾ ਹੀ ਰਿਹਾ, ਤਾਂ ਹੀ ਜਿਉਂਦਾ ਬੈਠਾ ਬਾਈ, ਹਨਾ?
ਹਾਂਜੀ ਹਾਂ।
ਕੋਈ ਐ ਨਹੀਂ ਸੀਗਾ ਵੀ ਉਹਨੂੰ ਰੋਟੀ ਤੋਂ ਜਵਾਬ ਸੀ। ਹੁਣ ਇਹ ਦੁਬਾਰੇ ਬਹਿ ਗਿਆ, ਪਤਾ ਨਹੀਂ ਕੀ ਚੱਕਰ ਬਣ ਗਿਆ।
ਉਮਰ ਵੀ ਤੁਸੀਂ ਦੱਸਦੇ ਹੋ ਵੀ ਹਾਂ।
ਰੋਟੀ ਪਾਣੀ ਇਹਦਾ ਇੱਥੇ ਆਉਂਦਾ ਸੀ। ਬਸ ਐ ਸੀਗਾ ਵੀ ਉੱਠ ਨਹੀਂ ਸਕਦਾ, ਲੈਟਰਿਨ ਬਾਥਰੂਮ।
ਮੈਂ ਦੇਖਿਆ ਉਦੋਂ ਵੀਡੀਓ ਜਿਹੜੀ ਬਾਈ ਨੇ ਭੇਜੀ, ਰਜਾਈ 'ਚ ਪਿਆ ਬਾਪੂ ਇੱਕ ਰੋਟੀ ਖਾਈ ਜਾਂਦਾ ਸੀ ਪਿਆ।
ਹਾਂਜੀ ਹਾਂ।
ਤੇ ਬਾਈ ਮਤਲਬ ਉਮਰ ਇਹਦੀ ਹੋਊ 80 85 ਸਾਲ ਬਾਪੂ ਦੀ?
ਹਾਂ, 75 80 ਸਾਲ ਹੋ ਗਈ।
ਬਾਪੂ ਸਤਿ ਸ੍ਰੀ ਅਕਾਲ। ਬਾਪੂ ਕੀ ਹਾਲ ਨੇ?
ਠੀਕ ਹੈ ਜੀ।
ਠੀਕ ਹੈ, ਬੈਠ ਸਕਦੇ ਹੋ ਉੱਠ ਕੇ ਥੋੜਾ ਜਿਹਾ? ਬਿਠਾ ਕਾਕਾ ਤੂੰ। ਕੋਈ ਨਾ ਬਾਪੂ, ਅਸੀਂ ਬਿਠਾ ਲੈਂਦੇ ਆ, ਕੋਈ ਨਾ। ਕੋਈ ਨਾ, ਹੌਲੀ ਕੁ ਦੇ ਕੇ ਬਿਠਾ ਲੈਂਦੇ ਆ। ਐਂ ਕਰੋ ਬਾਬਾ, ਮੰਜਾ ਕੱਢ ਲਓ ਬਾਹਰ, ਧੁੱਪੇ ਕੱਢ ਲਓ ਮੰਜਾ, ਮੰਜਾ ਧੁੱਪੇ ਚੱਕ ਲਓ। ਕੋਈ ਨਾ, 2 ਮਿੰਟ, ਇਹ ਠੰਡ ਵੀ ਹੈ ਨਾ। ਆ ਪੁੱਤ ਪਵਾਓ ਹੱਥ ਨਾਲ। ਚਲੋ ਦੇਖਿਓ ਨਿਕਲ ਜੂ ਪੂਰਾ। ਇੱਥੇ ਬੋਤਲ ਵੱਢ ਕੇ ਬਾਪੂ ਨੇ ਕੋਲੇ ਰੱਖੀ ਹੋਈ ਹੈ ਇੱਕ, ਉਹਦੇ 'ਚ ਹੀ ਪਿਸ਼ਾਬ ਕਰਦਾ ਰਾਤ ਨੂੰ। ਤੇ ਇੱਥੇ ਕਿ ਰੱਖ ਲਓ ਬਾਈ ਧੁੱਪ 'ਚ ਨਾ। ਉੱਠ ਕੇ ਬੈਠ ਮਾੜਾ ਜਿਹਾ, ਦੁਪੱਟਾ ਬੰਨੀਏ ਆਪਾਂ। ਉਹ ਤਕੜਾ ਹੋ ਮਾੜਾ ਜਿਹਾ।
ਬਾਪੂ ਜੀ ਆ ਜਾਓ ਉੱਧਰ।
ਉਹ ਬੈਠਾ ਨਹੀਂ ਜਾਂਦਾ ਜੀ ਬਾਬਾ ਰਾਜਾ।
ਕੀ ਦੁਖਦਾ ਬਾਪੂ?
ਖੜ ਜਾਓ ਜੀ, ਖੜ ਜਾਓ।
ਇੱਕ ਮਿੰਟ ਰੁਕ ਜਾ, ਕੋਈ ਨਾ, ਬੈਠ ਜਾ। ਇੱਧਰ ਲੱਤਾਂ ਲਮਕਾ ਕੇ ਬਹਿ ਜਾਈਏ?
ਹਾਂ ਹਾਂ।
ਹਾਂ, ਇੱਧਰ ਨੂੰ ਕਰ ਲੈਣੇ ਲੱਤਾਂ।
ਹਾਏ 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 ਵਾਹ ਵਾਹ ਵਾਹ।
ਪਿੱਛੇ ਕੋਈ ਲਾ ਦਿੰਨੇ ਆ ਬਾਪੂ।
ਹਾਂ, ਬਸ ਜੀ।
ਵਾਲਾਂ ਦੀਆਂ ਵੀ ਬਾਪੂ ਦੇ ਕੇਸਾਂ ਦੀਆਂ ਜਟਾਵਾਂ ਵੱਜੀਆਂ ਪਈਆਂ ਜੀ, ਦੇਖੋ, ਕਿਉਂਕਿ ਕਿਤੇ ਸਿਰ ਬਾਹ ਹੀ ਨਹੀਂ ਹੁੰਦਾ, ਸਿਰ ਕਿੱਥੇ ਬਹਿਣਾ ਹੁਣ।
ਬਾਣੀ ਇਹ ਕੰਮ ਕਰਦੇ ਹੋਣੇ।
ਆਹ ਦੇਖੋ, ਆਹ ਸਿਰ 'ਚ ਜਟਾਵਾਂ ਵੱਜੀਆਂ ਪਈਆਂ। ਬਾਪੂ।
ਹਾਂਜੀ।
ਪੱਗ ਪੁੱਗ ਹੁਣ ਬੰਨ੍ਹ ਨਹੀਂ ਹੁੰਦੀ?
ਨਾ ਜੀ, ਆ ਬਾਂਹ ਨਹੀਂ ਕੰਮ ਕਰਦੀ।
ਬਾਂਹ ਚੱਕੀ ਨਹੀਂ ਜਾਂਦੀ ਤਾਂ।
ਹਾਂਜੀ।
ਬਰਾੜ ਸਾਹਿਬ, ਉਮਰ ਕਿੰਨੀ ਹੋਊ ਤੁਹਾਡੀ?
ਹਾਂਜੀ।
ਉਮਰ ਕਿੰਨੀ ਹੋਊ?
ਉਹ ਜੀ 80 ਸਾਲ ਨੂੰ ਵੱਜ ਗਏ।
80 82 ਸਾਲ ਦੀ ਆ, ਹੈਂ?
ਹਾਂ।
ਦਵਾਈ ਲੈ ਕੇ ਆਉਣੀ ਆ ਆਪਾਂ।
ਹੈਂ?
ਦਵਾਈ ਲੈ ਕੇ ਆਉਣੇ ਆ।
ਹੱਥ ਨੂੰ ਕੀ ਹੋਇਆ ਬਾਪੂ ਐਸ ਨੂੰ?
ਆ ਖੜ ਗਿਆ ਆਪ ਹੀ।
ਹੱਥ ਜਮਾਂ ਹੀ ਖੜ ਗਿਆ ਹੈ?
ਹਾਂ।
ਆ ਮੁੱਠੀ ਬੰਦ ਕਰੀਂ, ਘੁੱਟੀਂ ਹੱਥ ਮੇਰਾ। ਮੇਰਾ ਹੱਥ ਘੁੱਟਿਆ ਜਾਂਦਾ?
ਨਹੀਂ।
ਨਹੀਂ, ਇਹ ਹੱਥ ਨਾਲ ਘੁੱਟ ਪੂਰਾ ਜ਼ੋਰ ਲਾ ਕੇ। ਇਹ ਹੱਥ 'ਚ ਜਾਨ ਹੈ ਨਹੀਂ, ਹੈ ਨਾ?
ਵਾਹ।
ਤੇ ਆਹ ਗੋਡਾ ਵੀ ਨਹੀਂ ਸਿੱਧਾ ਹੁੰਦਾ।
ਐਨੇ ਹੁੰਦੇ ਸੀ ਇਹ। ਨਹੀਂ ਜੀ, ਮੈਂ ਜਾਣਾ ਨਹੀਂ ਕਿਤੇ ਜੀ।
ਨਹੀਂ, ਤੁਸੀਂ ਨਹੀਂ ਜਾਣਾ ਬਾਪੂ, ਅਸੀਂ ਲੈ ਕੇ ਜਾਣਾ ਤੁਹਾਨੂੰ।
ਨਾ, ਨਾ।
ਆਹ ਲੱਤ ਸਿੱਧੀ ਕਰ ਮਾੜੀ ਜਿਹੀ।
ਕਿਤੇ ਨਹੀਂ ਜਾਣਾ ਜੀ।
ਚੰਗਾ, ਲੱਤ ਦਿਖਾ ਦੇ ਸਿੱਧੀ ਕਰਕੇ।
ਲੱਤ ਮੇਰੀ ਸਿੱਧੀ ਹੋਈ ਪਈ ਆ। ਆਏ, ਮੈਂ ਪਿਆਰ ਕਰੇ।
ਕਰੰਗੀ ਜਿਹੀ ਕੱਢੀ।
ਅਰੇ ਨਹੀਂ ਜੀ, ਪਿਆਰ ਮੈਂ ਕਰੇ।
ਹਾਂਜੀ, ਹਾਂਜੀ ਬਾਪੂ ਜੀ, ਪਿਆਰ।
ਅਰੇ ਓਏ, ਆ ਮਰ ਗਿਆ ਓਏ, ਆ ਮਰ ਗਿਆ ਓਏ। ਆ ਕਾਹਨੂੰ, ਆ ਕਾਹਨੂੰ ਜੀ, ਕਾਹਨੂੰ, ਕਾਹਨੂੰ ਮੇਰੇ ਹੱਥ ਲੈਂਦੇ ਹੋ?
ਨਹੀਂ, ਲੱਤਾਂ ਤਾਂ ਜਮਾਂ ਹੀ ਇਕੱਠੀਆਂ ਹੋ ਗਈਆਂ, ਕਾਂਟਾ ਬਣਿਆ ਪਿਆ।
ਚੂਲਾ ਪਹਿਲਾਂ ਟੁੱਟਿਆ ਸੀਗਾ ਜੀ, ਦੁਬਾਰੇ ਫਿਰ।
ਇਹ ਚੂਲਾ ਉੱਥੇ ਜੁੜ ਗਿਆ ਪੁੱਠਾ, ਹਨਾ? ਟੇਢਾ ਹੀ ਜੁੜ ਗਿਆ ਚੂਲਾ।
ਤੁਰਿਆ ਫਿਰਦਾ ਸੀ ਉਦੋਂ ਬਾਅਦ ਤਾਂ, ਚੂਲੇ ਟੁੱਟੇ ਤੋਂ ਬਾਅਦ।
ਹੂੰ।
ਵਾਕਰ ਤੇ ਤੁਰਿਆ ਫਿਰਦਾ ਸੀ, ਕੋਈ ਐ ਨਹੀਂ ਸੀ, ਉਦੋਂ ਬਾਅਦ ਤਾਂ ਤੁਰਿਆ ਫਿਰਦਾ ਸੀ।
ਹਾਏ।
ਨਹੀਂ, ਨਹੀਂ, ਇਹਨਾਂ ਤੋਂ ਪਹਿਲਾਂ ਦੀ ਗੱਲ ਆ।
ਬਾਈ, ਕਿੰਨੇ ਕੁ ਦਿਨ ਹੋ ਗਏ ਬਾਪੂ ਬੈਠੇ ਨੂੰ ਮੰਜੇ ਤੇ?
ਬਹੁਤ ਚਿਰ ਹੋ ਗਿਆ ਆ ਹੁਣ।
ਹਾਂ।
ਹੁਣ ਤਾਂ ਹੋ ਗਿਆ 15, 20 ਦਿਨ ਹੋ ਗਏ।
ਹੁਣ ਨਹੀਂ ਉੱਠ ਹੋਇਆ?
ਹਾਂ।
ਪਹਿਲਾਂ ਵਾਕਰ ਨਾਲ ਮਾੜਾ ਮੋਟਾ ਤੁਰ ਲੈਂਦਾ ਸੀ।
ਹਾਂ, ਤੁਰਿਆ ਫਿਰਦਾ। ਅੱਗੇ ਤੁਰਿਆ ਫਿਰਦਾ।
ਨਹਾਤੇ ਨੂੰ ਬਾਪੂ ਕਿੰਨਾ ਟਾਈਮ ਹੋ ਗਿਆ ਹੋਊ?
ਕੀ?
ਇਸ਼ਨਾਨ ਕੀਤੇ ਨੂੰ?
ਇਸ਼ਨਾਨ ਤਾਂ ਹੋਏ ਨਹੀਂ ਜੀ ਮੈਂ।
ਹੋਏ ਨਹੀਂ ਕਦੇ।
ਹਾਂ, ਹੋਏ।
5-6 ਮਹੀਨੇ ਹੋ ਗਏ ਹੋਣਗੇ।
ਆ ਨਹਾਉਂਦਾ ਰਿਹਾ ਮੈਂ ਪਹਿਲਾਂ, ਗਰਮੀ ਆ, ਟੂਟੀ 'ਚ ਬਹਿ ਕੇ ਇੱਥੇ ਕੁਰਸੀ ਲਾ ਲੈ।
ਪਿਛਲੀਆਂ ਗਰਮੀਆਂ 'ਚ ਨਹਾ ਲੈਂਦਾ ਸੀ?
ਹਾਂ, ਉਹ ਕੁਰਸੀ ਤੇ ਬਹਿ ਕੇ ਟੂਟੀ ਤੇ ਨਹਾ ਲੈ।
ਦੇਖੋ, 5-6 ਮਹੀਨੇ ਹੋ ਗਏ ਇਸ਼ਨਾਨ ਵੀ ਨਹੀਂ ਕੀਤਾ ਬਾਪੂ ਨੇ। ਸਰੀਰ ਦੇ ਉੱਤੇ ਖਾਜ ਦੇ ਨਾਲ ਦੇਖੋ ਕਿਵੇਂ ਸਾਰਾ ਪਿੰਡਾ ਨਾ ਖਰਾਬ ਹੋਇਆ ਪਿਆ, ਸਕੇਬਿਸ ਹੋ ਜਾਂਦੀ ਹੈ ਜਦੋਂ ਆਪਾਂ ਇਸ਼ਨਾਨ ਨਹੀਂ ਕਰਦੇ। ਇੱਕ ਸਕਿਨ ਦੀ ਬਿਮਾਰੀ ਸਾਨੂੰ ਆ ਘੇਰਦੀ ਆ। ਸਾਰੀਆਂ ਬਾਹਾਂ ਤੇ ਬਾਪੂ ਦੇ ਉਹੀ ਸਕੇਬਿਸ ਦੇ ਨਾਲ ਹੀ ਦੇਖੋ ਕੀ ਚਿੱਟੀਆਂ ਹੋਈਆਂ ਪਈਆਂ ਬਾਹਾਂ, ਚਾਹੇ ਉੱਤੇ ਬਾਪੂ ਦਾ ਨਾਮ ਲਿਖ ਲਾ, ਇਦਾਂ ਮਤਲਬ ਖੁਸ਼ਕ ਹੋਈਆਂ ਪਈਆਂ ਬਾਹਾਂ ਲੱਤਾਂ। ਕਿਉਂਕਿ ਘਰ ਦੇ ਵਿੱਚ ਜੇ ਕੋਈ ਸੰਭਾਲ ਕਰਨ ਵਾਲਾ ਹੋਵੇ, ਕੋਈ ਆਪਣਾ ਭਰਾ ਭਤੀਜਾ, ਫਿਰ ਤਾਂ ਕੋਈ ਨਾ ਕੋਈ ਮਾੜੀ ਮੋਟੀ ਸਾਂਭ ਕਰੇ। ਪਰ ਜਦੋਂ ਕੋਈ ਆਪਣਾ ਬਚਿਆ ਹੀ ਨਹੀਂ, ਆਂਢ ਗੁਆਂਢ ਹੀ ਰੋਟੀ ਦੇ ਰਿਹਾ ਜਾਂ ਪਿੰਡ ਦੇ ਲੋਕ ਰੋਟੀ ਦੇ ਰਹੇ ਆ ਬਸ। ਬਾਪੂ ਦੇ ਆ ਜਿਹੜੇ ਘਰ 'ਚ ਅਸੀਂ ਖੜ੍ਹੇ ਆਂ, ਦੱਸਦੇ ਆ ਵੀ ਇਹ ਵੀ ਵਿਕਿਆ ਹੋਇਆ ਵਾ। ਇਹ ਵੀ ਬਾਪੂ ਨੂੰ ਬਸ ਸਿਰਫ ਜਿਉਂਦੇ ਜੀ ਇੱਥੇ ਰਹਿਣ ਦਾ ਹੁਕਮ ਆ। ਜਿੱਦਣ ਬਾਪੂ ਪੂਰਾ ਹੋ ਜੂ, ਜਿਨ੍ਹਾਂ ਨੇ ਪੈਸੇ ਦਿੱਤੇ ਆ ਬਾਪੂ ਨੂੰ, ਉਹਨਾਂ ਨੇ ਘਰ ਵੀ ਆਪਣਾ ਲੈ ਲੈਣਾ। ਕਿਉਂਕਿ ਬਾਪੂ, ਇਹ ਘਰ ਤੂੰ ਆਪ ਹੀ ਵੇਚਤਾ ਸੀ?
ਬਸ ਜੀ, ਹੁਣ ਮਹਾਰਾਜ ਨੂੰ ਪਤਾ ਹੁਣ।
ਅੱਛਾ ਜੀ।
ਇਹ ਛੱਡੋ ਗੱਲਾਂ ਹੁਣ।
ਤੇ
ਨਾਲ ਨਹੀਂ ਕੋਈ ਜਾਣਾ ਕਿਸੇ ਦੇ। ਬਈ ਜਿਹੜੀਆਂ ਗੱਲਾਂ ਕਰੀਆਂ ਕਰਾਈਆਂ ਫੇਰ ਹੋ ਜਾਣ, ਫੇਰ ਉਹ।
ਠੀਕ ਹੈ ਬਾਪੂ, ਠੀਕ ਹੈ, ਚਲੋ ਨਹੀਂ ਛੇੜਦੇ ਆਪਾਂ, ਜੋ ਵਾਹਿਗੁਰੂ ਨੂੰ ਮਨਜ਼ੂਰ ਉਹੀ ਸਹੀ ਆ। ਬਾਪੂ, ਤੁਸੀਂ ਚਾਰ ਭਰਾ ਸੀ?
ਹਾਂ, ਚਾਰ।
ਠੀਕ ਹੈ।
ਚਾਰ ਤੇ ਛੇ ਮੇਰੇ ਤਾਏ ਦੇ ਮੁੰਡੇ।
ਅੱਛਾ।
ਤੇ ਛੇ ਮੇਰੇ ਪਿਓ ਦੇ, 16 ਬੰਦੇ।
ਘਰ ਦੇ ਵਿੱਚ 16 ਜਾਣੇ ਸੀ ਜਦੋਂ?
16 ਜਣੇ ਚ ਇਕੱਲਾ ਰਹਿ ਗਿਆ।
ਇਕੱਲਾ ਰਹਿ ਗਿਆ 16 ਚੋਂ। ਵਾਹਿਗੁਰੂ, ਵਾਹਿਗੁਰੂ। ਦੇਖੋ, ਛੇ ਤਾਏ ਚਾਚੇ ਸੀ ਤੇ ਛੇ ਤਾਏ ਦੇ ਪੁੱਤ ਸੀ ਅੱਗੋਂ, ਤੇ ਗਾਂਹ ਛੇ ਬਾਪੂ ਹੁਣੀ, ਚਾਰ ਭਰਾ ਬਾਪੂ ਹੁਣੀ ਸੀਗੇ। 6 ਤੇ 4 10 ਤੇ 16।
16।
16 ਮੈਂਬਰ ਸੀ ਤੇ 16 ਚੋਂ ਇਕੱਲਾ ਹੀ ਰਹਿ ਗਿਆ ਬਾਪੂ ਗੁਰਚਰਨ ਸਿੰਘ ਬਰਾੜ। ਬਾਕੀ 15 ਬੰਦੇ ਇਸ ਦੁਨੀਆ ਤੋਂ ਜਾ ਚੁੱਕੇ।
ਚਲੇ ਗਏ ਮਾਂ ਪਿਓ ਤੇ ਇੱਥੇ।
ਮਾਂ ਪਿਓ ਤਾਂ ਜਾਣੇ ਹੀ ਸੀ ਬਜ਼ੁਰਗ, ਬਾਪੂ ਦੀ ਆਪਦੀ ਉਮਰ 80-85 ਸਾਲ ਦੀ ਹੋਈ ਪਈ ਆ। ਭੈਣ ਭਰਾ, ਭੈਣ ਕੋਈ ਨਹੀਂ ਸੀ ਬਾਪੂ?
ਹੈਗੀਆਂ।
ਅੱਛਾ, ਉਹ ਹੈਗੀਆਂ ਵਾ?
ਹਾਂ।
ਜਿਉਂਦੀਆਂ ਵਾ ਭੈਣਾਂ?
ਹਾਂ।
ਤਿੰਨ ਭੈਣਾਂ ਵੀ ਆ ਬਾਪੂ ਦੀਆਂ ਤੇ ਚਾਰ ਭਰਾ ਸੀ ਤੁਸੀਂ, ਹੈਂ?
ਹਾਂ ਜੀ।
ਸੱਤ ਭੈਣ ਭਰਾ ਸੀ ਤੇ ਭੈਣਾਂ ਤਿੰਨੇ ਹੀ ਹੈਗੀਆਂ?
ਹਾਂ, ਤਿੰਨੇ।
ਤਿੰਨੇ ਹੀ ਹੈਗੀਆਂ ਭੈਣਾਂ। ਤੇ ਬਾਪੂ ਦੇ ਗੁੱਟ ਤੇ ਘੜੀ ਵੀ ਲੱਗੀ ਹੋਈ ਹੈ। ਬਾਪੂ ਕਿਸੇ ਟਾਈਮ ਚੰਗੇ ਸਮੇਂ ਦੇ ਵਿੱਚ ਚੰਗਾ ਸਮਾਂ ਹੰਢਾਉਂਦਾ ਰਿਹਾ, ਪਰ ਅੱਜ ਮਾੜੇ ਸਮੇਂ ਦੇ ਵਿੱਚ ਕੋਈ ਆਪਣਾ ਵੀ ਨਾਲ ਖੜਨ ਨੂੰ ਤਿਆਰ ਨਹੀਂ। ਠੀਕ ਆ, ਭੈਣਾਂ ਹੈਗੀਆਂ, ਭਾਣਜੇ ਹੈਗੇ ਆ, ਭਤੀਜੇ ਵੀ ਹੈਗੇ ਆ, ਪਰ ਬਾਪੂ ਦਾ ਕੋਈ ਇਸ਼ਨਾਨ ਕਰਾ ਸਕਦਾ ਸੀ, ਚਲੋ ਹੋਰ ਨਹੀਂ ਵੀ ਕੋਈ ਮਦਦ ਕਰ ਸਕਦੇ, ਕੱਪੜੇ ਚੇਂਜ ਕਰਾ ਦਈਏ, ਨਵ੍ਹਾ ਦਈਏ, ਹੈ ਨਾ, ਹਫ਼ਤੇ 'ਚ ਦੋ ਵਾਰ ਜਾਂ ਇੱਕ ਵਾਰ, ਕਿਤੇ ਮਹੀਨੇ 'ਚ ਇੱਕ ਵਾਰ ਵੀ ਨਵ੍ਹਾ ਦਈਏ। ਤੇ ਪਰ ਅੱਜ ਕੱਲ੍ਹ ਸਮਾਂ ਹੀ ਨਹੀਂ ਬਚਿਆ ਭਾਈ ਕਿਸੇ ਕੋਲੇ, ਜਿਹੜਾ ਹਰ ਬੰਦਾ ਆਪਣੀ ਜ਼ਿੰਦਗੀ 'ਚ ਇਸ ਤਰ੍ਹਾਂ ਵਿਅਸਤ ਹੋ ਗਿਆ ਵੀ ਆਪਣੇ ਆਪ ਤੋਂ, ਆਪਣੇ ਪਰਿਵਾਰ ਤੋਂ ਬਿਨਾਂ ਕੁਛ ਕਰਨਾ ਤਾਂ ਦੂਰ, ਆਪਣੇ ਪਰਿਵਾਰਾਂ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ ਵੀ ਮੁਸ਼ਕਲ ਹੋਈਆਂ ਪਈਆਂ। ਪਰ ਐਡਾ ਇਤਿਹਾਸਕ ਪਿੰਡ ਦੇ ਵਿੱਚ ਅਸੀਂ ਅੱਜ ਆਏ ਹਾਂ ਤੇ ਇੱਥੋਂ ਬਾਪੂ ਗੁਰਚਰਨ ਸਿੰਘ ਜੀ ਬਾਰੇ ਜਦੋਂ ਸਾਨੂੰ ਪਤਾ ਲੱਗਿਆ, ਬਾਪੂ ਇਕੱਲੇ ਘਰ ਦੇ ਵਿੱਚ ਪਏ ਨੇ, ਸਾਡੀ ਤਾਂ ਹੱਥ ਜੋੜ ਕੇ ਭੈਣਾਂ ਭਰਾਵਾਂ ਨੂੰ ਬੇਨਤੀ ਆ, ਸਾਡੇ ਵਰਗੇ ਕਲਯੁਗੀ ਪਾਪੀ, ਚੋਰ ਉਚੱਕੇ ਸਮਾਜ ਸੇਵੀ ਬਣੀ ਜਾਂਦੇ ਨੇ, ਬਹੁਤ ਸਾਰੀਆਂ ਸੰਸਥਾਵਾਂ ਖੁੱਲ੍ਹੀ ਜਾਂਦੀਆਂ, ਬਹੁਤ ਸਾਰੇ ਆਸ਼ਰਮ ਬਣੀ ਜਾਂਦੇ ਨੇ। ਅੱਜ ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਵੀ ਸੁਪਨਿਆਂ ਦੇ ਘਰ 'ਚ ਕਰੀਬ 1000 ਮੈਂਬਰ ਆ ਅਸੀਂ ਉੱਥੇ ਜਿਹੜੇ ਇੱਕ ਛੱਤ ਹੇਠ ਰਹਿੰਦੇ ਆ। ਹੋ ਸਕਦਾ ਆਉਣ ਵਾਲੇ 10-12 ਸਾਲਾਂ ਤੱਕ ਉੱਥੇ 10,000 ਬੰਦੇ ਦੀ ਵੀ ਕਪੈਸਿਟੀ ਬਣ ਜੇ, ਉੱਥੇ 10,000 ਬੰਦਾ ਵੀ ਰਹਿ ਰਿਹਾ ਹੋਵੇ। ਪਰ ਕੀ ਇਸ ਤਰ੍ਹਾਂ ਦੇ ਬਜ਼ੁਰਗਾਂ ਦੀ ਜਿਹੜੀ ਇਸ ਤਰ੍ਹਾਂ ਦੀ ਹਾਲਤ ਆ, ਇਹ ਕਿਸੇ ਤਰੀਕੇ ਠੀਕ ਹੋਊਗੀ? ਕੀ ਅੱਜ ਤੋਂ ਜਦੋਂ 10 ਸਾਲ ਬਾਅਦ ਆਪਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਆਸ਼ਰਮ ਵੀ ਬਣਾ ਲਵਾਂਗੇ, ਉਸ ਤੋਂ ਬਾਅਦ ਇਸ ਤਰ੍ਹਾਂ ਦੇ ਲੋੜਵੰਦ ਬਜ਼ੁਰਗ ਕੋਈ ਇਸ ਤਰ੍ਹਾਂ ਦੀ ਹਾਲਤ ਵਿੱਚ ਨਹੀਂ ਰਹੇਗਾ? ਕੋਈ ਐਸਾ ਬਜ਼ੁਰਗ ਜਿਹਦੇ ਆਪਣਿਆਂ ਨੇ ਜਿਵੇਂ ਬਾਪੂ ਦੱਸਦਾ ਵੀ 16 ਜਾਣੇ ਸੀ ਘਰ 'ਚ ਬੰਦੇ। ਹਜੇ ਬਾਪੂ ਨੇ ਭੈਣਾਂ ਭਰਾਵਾਂ ਦਾ, ਆਪਦੀਆਂ ਭੂਆ ਦਾ, ਉਹਨਾਂ ਦਾ ਤਾਂ ਨਾਂ ਹੀ ਨਹੀਂ ਲਿਆ ਵੀ ਕਿੰਨੀਆਂ ਮੇਰੀਆਂ ਭੂਆ ਸੀ, ਕਿੰਨੀਆਂ ਮੇਰੀਆਂ ਭਤੀਜੀਆਂ ਸੀ ਤੇ ਕਿੰਨੀਆਂ ਮੇਰੀਆਂ ਭੈਣਾਂ, ਬਾਪੂ ਨੇ ਉਹ ਵੀ ਨਹੀਂ ਸੀ ਦੱਸੀਆਂ। 16 ਬੰਦੇ ਇਕੱਲੇ ਬੰਦੇ ਬੰਦੇ ਸੀ ਘਰ 'ਚ, ਤੇ ਗਾਂਹ ਉਹਨਾਂ ਦੇ ਬੱਚੇ, ਪਰਿਵਾਰ। ਪਰ ਅੱਜ ਵਕਤ ਇਸ ਤਰ੍ਹਾਂ ਦਾ ਆ ਗਿਆ ਭੈਣੋ ਭਰਾਵੋ ਵੀ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ, ਆਪਣੀਆਂ ਜ਼ਰੂਰਤਾਂ ਦੇ ਵਿੱਚ, ਆਪਣੀਆਂ ਖੁਆਇਸ਼ਾਂ ਪੂਰੀਆਂ ਕਰਨ ਦੇ ਵਿੱਚ ਅਸੀਂ ਇੰਨੇ ਕੁ ਜ਼ਿਆਦਾ ਲਿਪਤ ਹੋ ਗਏ ਹਾਂ। ਹਰੇਕ ਬੰਦੇ ਦੀ ਖੁਆਇਸ਼ ਆ ਵੀ ਮੇਰੇ ਕੋਲੇ ਵੱਡਾ ਘਰ ਹੋਵੇ, ਵੱਡੀ ਕਾਰ ਹੋਵੇ, ਵੱਡੇ ਵੱਡੇ ਕਾਰੋਬਾਰ ਹੋਣ। ਅਸੀਂ ਆਪਣੇ ਬੱਚਿਆਂ ਦੇ ਵਿਆਹ ਵੱਡੇ ਵੱਡੇ ਪੈਲਸਾਂ ਦੇ ਵਿੱਚ ਕਰੀਏ, ਦੁਨੀਆ ਖੜ੍ਹ ਖੜ੍ਹ ਦੇਖੇ। ਪਰ ਕਿਤੇ ਨਾ ਕਿਤੇ ਅਸੀਂ ਆਪਣੀਆਂ ਜੜ੍ਹਾਂ ਨਾਲੋਂ, ਆਪਣੀਆਂ ਉਹ ਪੁਰਾਣੀਆਂ ਜਿਹੜੀਆਂ ਲਹੂ ਦੀਆਂ ਤੰਦਾਂ ਸੀ, ਉਹਨਾਂ ਨਾਲੋਂ ਟੁੱਟਦੇ ਜਾ ਰਹੇ ਹਾਂ। ਅਸੀਂ ਤਾਂ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ, ਇਸ ਨਗਰ ਦੇ ਵੀ ਬਹੁਤ ਸਾਰੇ ਭੈਣ ਭਰਾ ਬਾਹਰ ਕੈਨੇਡਾ, ਅਮਰੀਕਾ, NRI ਬੈਠੇ ਹੋਣਗੇ। ਜੇ ਆਪਾਂ ਆਪਣੇ ਆਪਣੇ ਪਿੰਡਾਂ ਨੂੰ ਸਾਂਭ ਲਈਏ, ਆਪਾਂ ਆਪਣੇ ਪਿੰਡਾਂ ਦੇ ਵਿੱਚ ਹੀ ਉਹਨਾਂ ਇੱਦਾਂ ਦੇ ਬਜ਼ੁਰਗਾਂ ਦੀ ਮਦਦ, ਹੁਣ ਬਾਪੂ ਵਾਸਤੇ ਜੇ ਇੱਥੇ ਇੱਕ ਕੇਅਰ ਟੇਕਰ ਵੀ ਰੱਖ ਦਿੰਦੇ 15,000, 20,000 ਤੇ ਵੀ, ਤਾਂ ਵੀ ਕੋਈ ਵੱਡੀ ਗੱਲ ਨਹੀਂ ਸੀ। ਤੇ ਬਾਪੂ ਨੂੰ ਇਸ ਹਾਲਾਤ ਦੇ ਵਿੱਚ ਰਹਿੰਦਿਆਂ ਕਿੰਨੇ ਸਾਲ ਹੋ ਗਏ ਆ, ਇਹ ਸਾਰਾ ਕੁਝ ਦੇਖਦੇ ਆਂ। ਜੇ ਆਪੋ ਆਪਣੇ ਪਿੰਡਾਂ ਦੇ ਵਿੱਚ ਆਪਾਂ ਝਾਤ ਮਾਰੀਏ, ਹਰੇਕ ਪਿੰਡ ਦੇ ਵਿੱਚ ਅੱਜ 20-20, 25-25 ਘਰ ਬਾਹਰ ਗਏ ਹੋਏ ਨੇ। ਸਾਨੂੰ ਵੀ, ਸਾਡੀਆਂ ਸੰਸਥਾਵਾਂ ਨੂੰ ਚਲਾਉਣ ਵਾਸਤੇ ਵੀ ਉਹੀ ਲੋਕ ਸਪੋਰਟ ਕਰਦੇ ਨੇ, NRI ਭੈਣ ਭਰਾ ਹੀ ਸੇਵਾ ਭੇਜਦੇ ਨੇ। ਹੁਣ ਬਾਪੂ ਜੀ ਨੂੰ ਵੀ ਦੇਖ ਕੇ ਬਹੁਤ ਸਾਰੇ ਭੈਣ ਭਰਾ ਸਾਨੂੰ ਫੋਨ ਕਰਨਗੇ, ਪਰ ਮਸਲਾ ਤਾਂ ਇਹ ਸੀ ਵੀ ਹੁਣ ਬਾਪੂ ਨੇ ਪੈਸੇ ਥੋੜ੍ਹੀ ਖਾਣੇ ਆ, ਬਾਪੂ ਨੇ ਤਾਂ ਪ੍ਰਸ਼ਾਦਾ ਛਕਣਾ। ਬਾਪੂ ਨੂੰ ਤਾਂ ਇੱਕ ਰੋਟੀ ਪਾਣੀ ਦੀ, ਹਰ ਰੋਜ਼ ਇਸ਼ਨਾਨ ਪਾਣੀ ਦੀ ਤੇ ਕੋਈ ਮਹੀਨੇ ਦੀ 2000 ਦੀ, 4000 ਦੀ ਦਵਾਈ ਲੱਗ ਜੂ ਵੱਧ ਤੋਂ ਵੱਧ, ਕਿੰਨਾ ਖਰਚਾ ਆਉਣਾ ਕੋਈ। ਪਰ ਲੋੜ ਤਾਂ ਉਦੋਂ ਆ ਜਦੋਂ ਸਮਾਂ ਰਹਿੰਦੇ ਹੀ ਜੇ ਮਦਦ ਹੋਵੇ, ਉੱਥੇ ਉੱਥੇ ਹੀ ਹੋ ਜਾਵੇ ਜਿੱਥੇ ਜਿੱਥੇ ਲੋਕ ਰਹਿੰਦੇ ਨੇ। ਜੇ ਅਸੀਂ 10 NRI ਭਰਾ ਆਪਣੇ ਪਿੰਡ ਦੇ ਵਿੱਚ ਇੱਕ ਗਰੁੱਪ ਬਣਾ ਕੇ ਗੁਰੂ ਘਰ ਦੀ ਕਮੇਟੀ ਦੇ ਨਾਲ ਜਾਂ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨਾਲ ਵੀ ਜੁੜ ਕੇ ਆਪਣੇ ਪਿੰਡ ਦੇ ਵਿੱਚ ਕਿਸੇ ਐਸੇ ਲੋੜਵੰਦਾਂ ਦੀ ਮਦਦ ਕਰਨੀ ਸ਼ੁਰੂ ਕਰ ਦਈਏ, ਤਾਂ ਸੰਸਥਾਵਾਂ ਦੀ ਲੋੜ ਹੀ ਨਾ ਪਵੇ। ਵਾਹਿਗੁਰੂ ਕਿਰਪਾ ਕਰਨ, ਸੁਪਨਿਆਂ ਦੇ ਘਰ 'ਚ ਬਾਪੂ ਐਂਟਰ ਹੋ ਗਏ ਨੇ ਤੇ ਬਾਪੂ ਇੱਥੋਂ ਤੰਦਰੁਸਤ ਹੋ ਕੇ, ਤਕੜਾ ਹੋ ਕੇ ਆਪਣੇ ਘਰ ਜਾਵੇ। ਬਾਪੂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ਣ। ਇੱਥੇ ਜਿੰਨੇ ਵੀ ਬਜ਼ੁਰਗ ਬੈਠੇ ਤੁਸੀਂ ਦੇਖਦੇ ਹੋ, ਇਹ ਸਾਰੇ ਬਾਪੂ ਬਜ਼ੁਰਗ ਲਗਭਗ ਇਸੇ ਤਰ੍ਹਾਂ ਹੀ, ਇਸ ਤਰ੍ਹਾਂ ਦੀ ਕੋਈ ਹਾਲਤ ਦੇ ਵਿੱਚ ਇੱਥੇ ਪਹੁੰਚੇ ਸੀ। ਤੇ ਇੱਥੇ ਸਾਡੇ ਇਹਨਾਂ ਬਾਪੂ ਬਜ਼ੁਰਗਾਂ ਦੇ ਵਿੱਚ ਅੱਜ ਸਾਡੇ ਇੱਕ ਪਰਿਵਾਰ ਦੇ ਮੈਂਬਰ ਹੋਰ ਸ਼ਾਮਲ ਹੋਏ ਆ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ, ਤੰਦਰੁਸਤੀ।